ਮੇਰੇ ਵੀਰੋ, ਉਹਨਾਂ ਦੇ ਪਰਿਵਾਰ ਵੱਲੋਂ ਇਸ ਖੇਡ ਮੇਲੇ ਲਈ ਪਹੁੰਚਦਾ ਕੀਤਾ ਗਿਆ ਹੈ। ਉਧਰ ਜਸਵਿੰਦਰ ਭਾਜੀ ਤੇ ਨਾਲ ਮੇਰੇ ਵੀਰੋ ਮਾਣਾ ਭਾਜੀ ਢਾਹਾਂ ਤੋਂ ਸਾਡੇ ਦਰਮਿਆਨ ਇਸ ਖੇਡ ਮੇਲੇ ਉੱਪਰ ਚੱਲ ਕੇ ਆਇਆ ਹੈ। ਲੈ ਵੀ ਸ਼ੇਰੇ ਵਾਲੀਆ ਗੁਰਮੀਤ, ਕੈਮਰਾ ਫੋਕਸ ਕਰ ਲਾ ਵੀ ਸਨਮਾਨ ਆਦੇ ਖੇਡ ਮੇਲੇ ਉੱਪਰ ਬੌਂਸਰ ਦਾ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਜਸਵਿੰਦਰ ਭਾਜੀ ਦੇ ਨਾਲ ਮਾਣਾ ਭਾਜੀ ਸਾਡੇ ਢਾਹਾਂ ਨੇ ਮੇਰੇ ਵੀਰੋ ਆਪਦੇ ਖੇਡ ਮੇਲੇ ਉੱਪਰ ਪੁੱਜੇ ਹੋਏ ਆ। ਉਹਨਾਂ ਵੱਲੋਂ ਫਿਰਕਾ ਪਿੰਡ ਵਾਲੇ ਬੌਂਸਰ ਦਾ ਸਨਮਾਨ ਇਕਵੰਜਾ ਸੌ ਰੁਪਏ ਦੀ ਨਕਦ ਰਾਸ਼ੀ ਦੇ ਨਾਲ ਇਸ ਖੇਡ ਮੇਲੇ ਦੇ ਉੱਪਰ ਕੀਤਾ ਜਾ ਰਿਹਾ ਹੈ। ਵੀ ਖੇਡ ਦਾ ਸਾਡੇ ਵੀਰਾਂ ਨੇ ਮੁੱਲ ਪਾਇਆ ਢਾਹਾਂ ਵਾਲਿਆਂ ਨੇ, ਜਸਵਿੰਦਰ ਬਾਈ ਹੁਣੀ ਅਗਲੇ ਸਾਲ ਕਹਿੰਦੇ ਵੀ ਜਿਹੜੀ ਮਰਜ਼ੀ ਚੀਜ਼ ਤੇ ਹੱਥ ਰੱਖ ਦੇਵੇ, ਉਹ ਚੀਜ਼ ਨਾਲ ਸਨਮਾਨ ਕਰਾਂਗੇ। ਇੱਕ ਵਾਰੀ ਸੌ ਡਾਲਰ ਪਰਮਜੀਤ ਭਾਜੀ ਸਾਡੇ ਤੇ ਨਾਲ ਸਰਬਜੀਤ ਵਿਰਕ ਦੋ ਵੀਹ ਹਜ਼ਾਰ ਰੁਪਈਆ ਇਸ ਖੇਡ ਮੇਲੇ ਲਈ ਵੱਡਾ ਯੋਗਦਾਨ ਪਾਉਂਦਾ ਆਇਆ ਹੈ। ਬਾਟੀ ਵਿਰਕ ਪੰਜ ਹਜ਼ਾਰ, ਪਾਲਾ ਵਿਰਕ ਇਕੱਤੀ ਸੌ, ਰਾਮ ਭਾਗੜੀ ਜੀ ਸਾਡੇ ਗਿਆਰਾਂ ਸੌ, ਕੁਲਦੀਪ ਵਿਰਕ ਜੀ ਉਹਨਾਂ ਦੇ ਪਰਿਵਾਰ ਦਾ ਪੰਜਾਹ ਹਜ਼ਾਰ ਰੁਪਏ ਦਾ ਇਸ ਖੇਡ ਮੇਲੇ ਲਈ ਬਹੁਤ ਵੱਡਾ ਮੇਰੇ ਵੀਰੋ ਯੋਗਦਾਨ ਹੈ। ਨਾਲ ਹੀ ਬਲਦੇਵ ਵਿਰਕ ਜੀ ਢਾਈ ਸੌ ਡਾਲਰ, ਰਾਣਾ ਭਾਜੀ ਸਾਡੇ ਰਾਣਾ ਵਿਰਕ ਜੀ ਉਹਨਾਂ ਵੱਲੋਂ ਡੇਢ ਸੌ ਡਾਲਰ, ਜਸਵੰਤ ਵਿਰਕ ਜੀ ਕੈਲੀਫੋਰਨੀਆ ਵਾਲੇ ਸੌ ਡਾਲਰ ਔਰ ਨਾਲ ਬਲਵੰਤ ਭਾਜੀ ਸਾਡੇ ਨਾਲ ਤਰਨਜੀਤ ਭਾਜੀ ਉਹਨਾਂ ਵੱਲੋਂ ਦੋ ਸੌ ਡਾਲਰ, ਗੁਰਜਿੰਦਰ ਵਿਰਕ ਜੀ ਉਹਨਾਂ ਵੱਲੋਂ ਸੌ ਡਾਲਰ ਦੇ ਮੇਰੇ ਵੀਰੋ ਮਾਣ ਸਤਿਕਾਰ ਇਸ ਟੂਰਨਾਮੈਂਟ ਦੇ ਲਈ ਆਇਆ ਹੈ। ਅਮਰਜੀਤ ਸੀਰਾ ਸੌ ਡਾਲਰ, ਹਰਦੀਪ ਵਿਰਕ ਦਨ ਟਾਕਰੀ ਟੋਰਾਂਟੋ ਵਾਲੇ ਮੇਰੇ ਵੀਰੋ ਪੰਜ ਹਜ਼ਾਰ ਰੁਪਏ ਦਾ ਇਸ ਖੇਡ ਮੇਲੇ ਲਈ ਯੋਗਦਾਨ ਹੈ, ਧੰਨਵਾਦ ਕਰਦੇ ਹਾਂ। ਨਾਲ ਹੀ ਉਹਨਾਂ ਦੇ ਕਰਨ ਵਿਰਕ ਕੈਨੇਡਾ ਪੰਜ ਹਜ਼ਾਰ, ਸੁਖਜਿੰਦਰ ਸਿੰਘ ਜੀ ਵਿਰਕ ਭੁੱਟੋ ਗਿਆਰਾਂ ਸੌ ਔਰ ਸਰਜੀਤ ਸਿੰਘ ਜੀ ਬਰਨਾਲਾ ਉਹਨਾਂ ਵੱਲੋਂ ਇਕਵੰਜਾ ਸੌ ਔਰ ਨਾਲ ਸੁਨੀਲ ਸ਼ਰਮਾ ਜੀ ਇਕਵੰਜਾ ਸੌ, ਕੈਪਟਨ ਪਵਨ ਕੁਮਾਰ ਜੀ ਭਾਗੜੀ ਸਾਹਿਬ ਔਰ ਇਕਵੰਜਾ ਹਜ਼ਾਰ ਰੁਪਏ ਇਸ ਖੇਡ ਮੇਲੇ ਲਈ ਮੇਰੇ ਵੀਰੋ ਯੋਗਦਾਨ ਹੈ। ਨਾਲ ਸਮਰ ਵਿਰਕ ਇਟਲੀ ਪੰਦਰਾਂ ਹਜ਼ਾਰ, ਜਤਿੰਦਰ ਝੋੜ ਗਿਆਰਾਂ ਹਜ਼ਾਰ, ਰਾਜੂ ਭਾਜੀ ਸਾਡੇ ਇੱਕੀ ਹਜ਼ਾਰ ਔਰ ਨਾਲ ਉਹਨਾਂ ਦੇ ਅੰਕੁਸ਼ ਸ਼ਰਮਾ ਜੀ, ਅਤੁਲ ਸ਼ਰਮਾ ਜੀ ਪੰਜ ਹਜ਼ਾਰ ਰੁਪਈਆ ਤੇ ਨਾਲ ਕਹਿੰਦੇ ਮੇਰੇ ਵੀਰੋ ਧੰਨਵਾਦ ਕਰਦੇ ਆ। ਸਿਰੇ ਦਾ ਮੇਰੇ ਵੀਰੋ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਿਆ ਹੈ। ਬਾਈ ਬੀ ਨੰਬਰ ਗਰਾਊਂਡ ਦੇ ਵਿੱਚ ਖੇਡਣਾ ਬੰਦ ਕਰ ਦਿਓ ਮੇਰਾ ਭਰਾ ਬਣ ਕੇ। ਬੱਚਿਆਂ ਨੂੰ ਬੇਨਤੀ ਹੈ ਵੀ ਬੀ ਨੰਬਰ ਗਰਾਊਂਡ ਕਲੀਅਰ ਕਰ ਦਿਓ ਬਿਲਕੁਲ, ਮੈਚ ਆਪਾਂ ਸ਼ੁਰੂ ਕਰ ਦਾਂਗੇ।
ਲਓ ਜੋਤਾ ਮੇਰੇ ਵੀਰੋ ਸੂਸਾਂ ਦੀ ਧਰਤੀ ਦਾ, ਪਹਿਲੀ ਸਰਵਿਸ ਜਿਹੜੀ ਖਰਾਬ ਹੋਈ ਹੈ ਵੀ ਜਿਹੜਾ ਪਹਿਲਾਂ ਕਰ ਗਿਆ ਪਹਿਲ ਤੇ ਮਿੱਤਰੋ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ, ਵੀ ਅਣਖ ਜਤਾਉਂਦੀ ਜਿੱਤਾਂ ਦਾਵਾ ਮੇਰੇ ਵੀਰੋ ਰਾਜੇ ਖੇਲੇ ਦਾ। ਵਨ ਲਵ ਚੱਲਦੇ ਮੈਂ ਦੇ ਪੁਆਇੰਟ ਦੇ। ਲਓ ਸਾਹਮਣੇ ਕੀਤੀ ਸਰਵਿਸ ਹੈ ਜੋਤਾ ਮੇਰੇ ਵੀਰੋ ਸੂਸਾਂ ਦੀ ਧਰਤੀ ਦਾ ਟੌਪ ਦਾ ਖਿਡਾਰੀ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਦੇ ਮੇਰੇ ਵੀਰੋ ਫੈਸਲੇ ਹੋਣਗੇ। ਚੜ੍ਹਦੀ ਕਲਾ ਸਪੋਰਟਸ ਕਲੱਬ ਦੇ ਵੱਲੋਂ ਵੱਡੇ ਉਪਰਾਲੇ ਹੈ। ਧੰਨਵਾਦ ਕਰਦੇ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਪਰਿਵਾਰਾਂ ਵੱਲੋਂ ਇਸ ਖੇਡ ਮੇਲੇ ਲਈ ਵੱਡੇ ਯੋਗਦਾਨ ਪਾਉਂਦੇ ਹੋਏ ਹੈ। ਸਰਦਾਰ ਇੰਦਰਜੀਤ ਸਿੰਘ ਜੀ ਵਿਰਕ ਕੈਨੇਡਾ, ਜਿਨ੍ਹਾਂ ਦੀ ਯਾਦ ਨੂੰ ਮੇਰੇ ਵੀਰੋ ਸਮਰਪਿਤ ਇਹ ਖੇਡ ਮੇਲਾ ਮੇਰੇ ਵੀਰੋ ਹਰ ਸਾਲ ਇਸੇ ਤਰ੍ਹਾਂ ਖੇਡਿਆ ਜਾਂਦਾ ਹੈ। ਵੀ ਧੰਨਵਾਦ ਕਰਦੇ ਉਹਨਾਂ ਪਰਿਵਾਰਾਂ ਦਾ। ਲਓ ਸਾਹਮਣੇ ਬਾਉਂਸਰ ਮੇਰੇ ਵੀਰੋ ਸਰਵਿਸ ਤੇ ਫਿਰ ਤਿਆਰ ਬਰ ਤਿਆਰ। ਇੱਕ ਮਿੰਟ ਜੀ, ਇੱਕ ਮਿੰਟ, ਆ ਬਾਲ ਫੜ ਲਿਓ ਜੀ, ਬਾਲ ਫੜ ਲਿਓ ਮੇਰਾ ਵੀਰ ਬਣ ਕੇ। ਲਓ ਸਾਹਮਣੇ ਮੇਰੇ ਵੀਰੋ ਬਾਉਂਸਰ ਦੀ ਸਰਵਿਸ ਹੈ। ਇੱਧਰਲੇ ਪਾਸੇ ਠਾ ਠਾ, ਉਹ ਫਿਰਕਾ ਵਾਲੇ ਆਇਆ ਸਵਾਦ ਤੇ ਤਾੜੀ ਮਾਰੋ। ਆ ਭੱਜਿਆ ਡੈਡ ਬਲਾਕ। ਚੜ੍ਹਦੀ ਕਲਾ ਸਪੋਰਟਸ ਕਲੱਬ ਦੇ ਵੱਲੋਂ ਇੱਕ ਸੌ ਦੇ ਵੱਡੇ ਮਾਣ ਪਿਆਰ ਜਿਹੜੇ ਉਹ ਮੇਰੇ ਵੀਰੋ ਪਾਰਸ ਦੇ ਲਈ ਹੈ। ਆ ਡੈਡ ਬਲਾਕ ਤੋਂ ਖੁਸ਼ ਹੋ ਕੇ ਵੱਡੇ ਮਾਣ ਪਿਆਰ ਜਿਹੜੇ ਪਾਉਂਦੇ ਆ ਵੀਰਾਂ ਵੱਲੋਂ। ਲਓ ਸਾਹਮਣੇ ਇਸ ਵੇਲੇ ਮੈਦਾਨ ਦੇ ਵਿੱਚ ਵੇਖਾਂਗੇ ਵੀ ਪੁਆਇੰਟ ਜਿਹੜਾ ਉਹ ਫਿਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜਾ ਜੁੜਿਆ। ਜੋਤਾ ਮੇਰੇ ਵੀਰੋ ਸੂਸਾਂ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਸਰਵਿਸ ਤੇ ਬਿਲਕੁਲ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਢੂੰ ਨਾ ਲਾਓ, ਲੈ ਵਾਲਾ ਕੈਮਰਾ ਮੇਰਾ ਵੀਰ ਬਿਲਕੁਲ ਉੱਪਰ ਪਿਆ ਹੈ, ਇਹ ਬੇਨਤੀ ਆ ਸਾਡੀ। ਲਓ ਲਾਡੀ ਮੇਰੇ ਵੀਰੋ ਲਾਸਟ ਮੈਚ ਹੈ, ਰੌਲਾ ਰੱਪਾ ਬੱਚਿਓ ਪੂਰਾ ਫੁੱਲ ਪਾਉਣਾ ਮੈਚ ਦੇ ਵਿੱਚ, ਠੀਕ ਆ? ਜਦੋਂ ਹੀ ਪੁਆਇੰਟ ਦਾ ਰੌਲਾ ਰੱਪਾ ਬੱਚਿਓ ਪੂਰਾ ਫੁੱਲ ਪੈਣਾ ਚਾਹੀਦਾ। ਉਧਰਲੇ ਪਾਸੇ ਠਾ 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 ਕਰਵਾ ਦਿੱਤੀ ਹੈ ਵੀ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਗੱਭਰੂਆ ਕਿਸੇ ਨੇ ਲੁੱਟ ਲੈਣਾ। ਵੀ ਪਾਰਸ ਆਪਣੀ ਟੀਮ ਦੇ ਲਈ ਪੁਆਇੰਟ ਜਿਹੜਾ ਉਹ ਮੇਰੇ ਵੀਰੋ ਜੋੜਦਾ ਹੋਇਆ। ਆਓ ਸਾਹਮਣੇ ਫੇਰ ਮੇਰੇ ਵੀਰੋ ਸਰਵਿਸ ਵੱਜ ਗਈ। ਛੇ ਦੋ, ਇੱਕੀ ਇੱਕੀਆਂ ਦੀ ਹੈ, ਛੇ ਦੋ ਚੱਲਦੇ ਮੈਂ ਦੇ ਪੁਆਇੰਟ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੋ ਚੁੱਕੇ ਨੇ। ਉਧਰਲੇ ਪਾਸੇ ਦੇਖਾਂਗੇ ਵੀ ਕੱਟੀ ਮੇਰੇ ਵੀਰੋ ਫੇਰ ਟਰਾਈ ਕਰਦਾ ਹੈ, ਮੌਕਾ ਬਣ ਗਿਆ। ਆਓ ਆਓ ਆਓ, ਵੱਢ ਖਾਣਾ ਮੇਰੇ ਵੀਰੋ ਕੁੱਕੜਸੇ ਦੀ ਧਰਤੀ ਦਾ।
ਹਰਦੀਪ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਗਿਆ ਹੈ। ਹਰਦੀਪ ਮੇਰੇ ਵੀਰੋ ਆਪਣੀ ਟੀਮ ਦੇ ਲਈ ਕੁੱਕੜਸੇ ਦੀ ਧਰਤੀ ਦਾ ਇਹ ਮੁੰਡਾ ਗੁੱਜਰਾਂ ਦਾ ਮੇਰੇ ਵੀਰੋ ਕਮਾਲ ਕਰਦਾ ਹੈ ਮੁੰਡਾ ਗੁੱਜਰਾਂ ਦਾ, ਪਰ ਫੇਰ ਬਲਾਗ ਲੱਗੀ ਵੀ ਪਾਰਸ ਭੈੜਾ ਭੈੜਾ ਹਰਖਿਆ ਫਿਰਦਾ ਅੱਜ ਦੇ ਵੀ ਮਾਰੋ ਕੰਨੀ ਕਿੱਧਰ ਦੀ ਮਾਰਦਾ, ਕੰਨੀ ਓਏ ਮਾਰ ਕਿੱਧਰ ਦੀ ਮਾਰਦਾ, ਵੀ ਅੱਜ ਕਹਿੰਦੇ ਹਰਖਿਆ ਫਿਰਦਾ ਪਾਰਸ ਵੀ ਕਮਾਲ ਕਰ ਰਿਹਾ ਮੁੰਡਾ। ਲਓ ਸਾਹਮਣੇ ਇਸ ਵੇਲੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਜੋਤੇ ਨੇ ਜੋੜਿਆ ਤਿੰਨ ਮੇਰੇ ਵੀਰੋ ਪੁਆਇੰਟ ਨੇ ਜਗਦੇਵ ਕਲਾਂ ਦੀ ਟੀਮ ਦੇ, ਅੱਠ ਪੁਆਇੰਟ ਖੇਡ ਮੈਦਾਨ ਦੇ ਵਿੱਚ ਬਿਰਕਾਂ ਦੀ ਟੀਮ ਦੇ ਪੁਆਇੰਟ ਨੇ। ਗੱਲ ਸਿਰੇ ਲੱਗੀ ਹੋਈ ਹੈ ਵੀ ਓਵਰਪਾਸ ਆਇਆ ਤੇ ਕੰਨੀ ਫੇਰ ਗਲਤੀ ਕਰ ਗਿਆ। ਪੁਆਇੰਟ ਜਿਹੜਾ ਮੇਰੇ ਵੀਰੋ ਬਿਰਕਾਂ ਦੀ ਟੀਮ ਦਾ। ਉਹ ਜਿਹੜੇ ਜਿਹੜੇ ਬਾਉਂਸਰ ਨੂੰ ਪਿਆਰ ਕਰਦੇ ਇਧਰੋਂ ਲਲਕਾਰਾ ਤੇ ਛੱਡੋ। ਆਓ ਬਾਉਂਸਰ ਨੇ ਮੇਰੇ ਵੀਰੋ ਸਰਵਿਸ ਕੀਤੀ ਆ, ਬਾਉਂਸਰ ਨੇ ਵੀ ਇਕਵੰਜਾ ਸੌ ਦੀ ਨਕਦ ਰਾਸ਼ੀ ਦੇ ਨਾਲ ਸਨਮਾਨ ਅੱਜ ਕੀਤਾ ਗਿਆ ਸਾਡੇ ਭਰਾ ਦਾ, ਵੀ ਇਕਵੰਜਾ ਸੌ ਦੀ ਨਕਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਗਿਆ। ਹੁਣ ਮੇਰੇ ਵੀਰੋ ਟਾਈਮ ਆਊਟ ਲੈ ਲਿਆ ਬਿਰਕਾਂ ਦੀ ਟੀਮ ਨੇ, ਛੇ ਪੁਆਇੰਟ ਨੇ ਜਗਦੇਵ ਕਲਾਂ ਦੀ ਟੀਮ ਦੇ ਔਰ ਨੌ ਪੁਆਇੰਟ ਮੇਰੇ ਵੀਰੋ ਬਿਰਕਾਂ ਦੀ ਟੀਮ ਦੇ ਹੈ। ਜਗਦੇਵ ਕਲਾਂ ਤੇ ਬਿਰਕਾਂ ਦੇ ਦਰਮਿਆਨ ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਇਹੋ ਕਰਦੇ ਨੇ, ਟੀਮਾਂ ਦੋਨੋਂ ਚੰਗੀਆਂ, ਮੈਚ ਹੋਣਗੇ ਟਿਕਾਣੇ ਜਾਂ ਟਿਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਯਾਰੋ ਸਿੰਗ ਫਸ ਗਏ। ਅੱਜ ਕੋਈ ਨਿਤਰੂ ਬੜੇਵੇਂ ਖਾਣੀ ਵੀ ਡਾਂਗ ਉੱਤੇ ਡੇਰਾ ਜੱਟ ਦਾ, ਇਸੇ ਗੱਲ ਦਾ ਝੂਠ ਨਾ ਜਾਣੀ ਵੀ ਕੁੰਡੀਆਂ ਦੇ ਸਿੰਗ ਫਸ ਗਏ ਅੱਜ ਨਿਤਰੂ ਬੜੇਵੇਂ ਖਾਣੀ। ਕੌਣ ਮੇਰੇ ਵੀਰੋ ਇਕੱਤੀ ਹਜ਼ਾਰ ਰੁਪਿਆ ਜਿੱਤਦਾ ਹੈ? ਅੱਜ ਕਿਹੜੀ ਟੀਮ ਕਹਿੰਦੇ ਇੱਕੀ ਹਜ਼ਾਰ ਜਿੱਤਦੀ ਹੈ? ਇਹ ਗੱਲਾਂ ਸਮੇਂ ਦੀਆਂ। ਆਓ ਬੱਲੇ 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 ਬੱਲੇ, ਫੈਸਲਾ ਵੀ ਬਾਲ ਜਿਹੜੀ ਮੇਰੇ ਵੀਰੋ ਆਊਟ ਵੱਜੀ ਹੈ। ਆਊਟ ਬਾਲ ਦੇ ਜਿਹੜੇ ਫੈਸਲੇ। ਲਓ ਸਰਵਿਸ ਤੇ ਜੋਤਾ ਫੇਰ ਤਿਆਰ ਬਰ ਤਿਆਰ। ਹਾਏ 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 ਹਾਏ, ਪਾਰਸ ਪਾਰਸ ਨਹੀਂ ਮੰਨਦਾ, ਸਿਰਾ ਲਾ ਰਿਹਾ ਯਾਰ ਮੇਰੇ ਵੀਰੋ ਅੱਜ ਪਲੇਅਰ ਸਿਰਾ ਲਾ ਰਿਹਾ। ਰਾਤ ਵੀ ਟੀਮ ਕਹਿੰਦੇ ਫਾਈਨਲ ਖੇਡੀ ਹੈ ਮੇਰੇ ਵੀਰੋ, ਰਾਤ ਵੀ ਟੀਮ ਇਹ ਫਾਈਨਲ ਖੇਡੀ ਹੈ ਮਾਈਕਲ ਹੋਣਾ ਦੇ ਨਾਲ ਮੇਰੇ ਵੀਰੋ ਔਰ ਭੱਟੀ ਹੋਣਾ ਦੇ ਨਾਲ। ਗੋਗੇ ਵਾਲੇ ਫੌਜ ਵਿੱਚ ਬਾਹਲੇ ਭਰਤੀ, ਲੋਹੇ ਨਾਲ ਮੱਥਾ ਮਾਰਦੇ ਮਲੋਟ ਦੇ, ਮਾਨਸੇ ਦੇ ਜੱਟ ਸੁਲਝਾਉਣ ਮਸਲਾ, ਲੁਧਿਆਣੇ ਆਟੋ ਚੰਡੀਗੜ੍ਹ ਆਸ਼ਕੀ, ਵੀ ਮੁੱਕਣਾ ਨਹੀਂ ਕਦੇ ਵੀ ਬਠਿੰਡੇ ਅਸਲਾ, ਵੀ ਮੁੱਕਣਾ ਨਹੀਂ ਕਦੇ ਵੀ ਆਓ ਬਠਿੰਡੇ ਅਸਲਾ। ਗੱਲਾਂ ਚੱਲਦੀਆਂ ਨੇ। ਲਓ ਸਰਵਿਸ ਤੇ ਕਹਿੰਦੇ ਜੋਤਾ ਤਿਆਰ ਬਰ ਤਿਆਰ ਹੈ ਵੀ ਪਾਸ ਕਹਿੰਦੇ ਅਮਨ ਨੇ ਲਾਇਆ, ਇਧਰਲੇ ਪਾਸੇ ਸਰਨੇ ਵਾਲਾ, ਸਰਨੇ ਵਾਲਾ ਮੇਰੇ ਵੀਰੋ ਪਾਰਸ ਫੇਰ ਆਊਟ ਮਾਰ ਗਿਆ। ਦਸ ਗਿਆਰਾਂ, ਦਸ ਗਿਆਰਾਂ ਚੱਲਦੇ ਮੈਚ ਦੇ ਮੇਰੇ ਵੀਰੋ ਪੁਆਇੰਟ ਦੇ। ਲਓ ਜੋਤੇ ਨੇ ਸਰਵਿਸ ਫੇਰ ਜਿਹੜੀ ਉਹ ਖੇਡ ਮੈਦਾਨ ਦੇ ਵਿੱਚ ਵੇਖਾਂਗੇ ਵੀ ਜਾਲ ਦੇ ਵਿੱਚ ਫਸਾਈ ਆ। ਬਾਰਾਂ ਦਸ, ਬਾਰਾਂ ਦਸ। ਦਾ ਸੂਸਾਂ ਦੀ ਧਰਤੀ ਦਾ ਬਹਿ ਬਹਿ ਕਰਵਾਈ ਜਾਂਦਾ ਹੈ। ਲਓ ਕੀਤੀ ਸਰਵਿਸ ਹੈ, ਦੂਜੇ ਪਾਸੇ ਸਰਨੇ ਵਾਲਾ, ਸਰਨੇ ਵਾਲਾ, ਸਰਨੇ ਵਾਲਾ ਮੇਰੇ ਵੀਰੋ ਪਾਰਸ ਆਪਣੀ ਟੀਮ ਦੇ ਲਈ ਪੁਆਇੰਟ ਦਾ ਮੇਰੇ ਪੰਜਾਬੀ ਵੀਰੋ ਵਾਧਾ ਕਰ ਗਿਆ ਹੈ। ਅਗਲੀ ਸਰਵਿਸ ਤੇ ਖਿਡਾਰੀ ਫਿਰ ਬਿਲਕੁਲ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਮੈਚ ਵੀ ਕਹਿੰਦੇ ਚੋਟੀ ਦਾ, ਉਧਰਲੇ ਪਾਸੇ ਕਹਿੰਦੇ ਕਨਵਰ ਕੰਨੀ। ਆਹ ਮੁੰਡਾ ਆਸਟ੍ਰੇਲੀਆ ਦੀ ਧਰਤੀ ਤੋਂ ਆਇਆ ਹੈ, ਆਸਟ੍ਰੇਲੀਆ ਦੀ ਧਰਤੀ ਤੋਂ ਆਇਆ ਮੇਰੇ ਵੀਰੋ, ਬਹਿ ਜਾ ਬਹਿ ਜਾ ਕਰਵਾ ਰਿਹਾ ਹੈ। ਲਓ ਸਾਹਮਣੇ ਦੇਖਾਂਗੇ ਵੀ ਬਾਉਂਸਰ ਦਾ ਅੱਜ ਇਕਵੰਜਾ ਸੌ ਦੀ ਨਕਦ ਰਾਸ਼ੀ ਦੇ ਨਾਲ ਮਾਣ ਸਤਿਕਾਰ ਕੀਤਾ ਗਿਆ ਹੈ। ਇਕਵੰਜਾ ਸੌ ਰੁਪਇਆ ਮੇਰੇ ਵੀਰੋ ਦਿੱਤਾ ਹੈ। ਪਰ ਆਹ ਮੁੰਡਾ ਰਈਏ ਪਿੰਡ ਵਾਲਾ ਗੋਪੀ ਹੈ, ਅੰਮ੍ਰਿਤਸਰ ਦੀ ਧਰਤੀ, ਗੱਲਾਂ ਚੱਲਦੀਆਂ। ਲਓ ਸਰਵਿਸ ਤੇ ਫੇਰ ਖਿਡਾਰੀ ਇਸ ਵੇਲੇ ਮੇਰੇ ਵੀਰੋ ਸੂਸਾਂ ਵਾਲਾ ਜੋਤਾ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਮੇਰੇ ਵੀਰੋ ਫੈਸਲਾ ਚੌਦਾਂ ਚੌਦਾਂ ਹੋ ਗਏ, ਚੌਦਾਂ ਚੌਦਾਂ ਮੇਰੇ ਵੀਰੋ ਪੁਆਇੰਟ ਬਰਾਬਰ ਹੋ ਚੁੱਕੇ ਹੈ। ਚੌਦਾਂ ਚੌਦਾਂ ਮੇਰੇ ਵੀਰੋ ਬਰਾਬਰ ਨੇ। ਲਓ ਪਾਸ ਕਹਿੰਦੇ ਲਾਇਆ ਇਧਰਲੇ ਪਾਸੇ, ਚੈੱਕ ਆਊਟ ਮੇਰੇ ਵੀਰੋ, ਚੈੱਕ ਆਊਟ, ਚੈੱਕ ਆਊਟ ਬਾਲ ਗਈ ਹੈ ਤੇ ਪੁਆਇੰਟ ਆਪਣੀ ਟੀਮ ਦੇ ਲਈ ਪਾਰਸ ਨੇ ਮੇਰੇ ਵੀਰੋ ਜੋੜਿਆ ਹੈ। ਸਰਵਿਸ ਤੇ ਬਾਉਂਸਰ ਤਿਆਰ ਹੈ। ਲੈ ਵੀ ਬਾਉਂਸਰਾ ਸਾਰਾ ਪਿੰਡ ਦੇਖਦਾ ਵੇ, ਮਾਰ ਭਰ ਕੇ, ਮਾਰ ਓਏ ਭਰ ਕੇ ਬਾਉਂਸਰਾ, ਅੱਜ ਸਾਰਾ ਪਿੰਡ ਵੇਖਦਾ ਹੈ। ਪਰ ਇਧਰਲੇ ਪਾਸੇ ਵੇਖਾਂਗੇ ਜੋਬਨ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਗਿਆ, ਪੰਦਰਾਂ ਬਰਾਬਰ ਹੋ ਗਏ। ਬਾਈ ਫਾਈਨਲ ਮੈਚ ਦਾ ਬਿਰਕਾਂ ਵਾਲਿਓ ਸਵਾਦ ਆ ਰਿਹਾ, ਤਾੜੀ ਵੱਡੀ ਸਾਰੀ ਮਾਰ ਦਿਓ। ਪੰਦਰਾਂ ਬਰਾਬਰ ਨੇ ਚੱਲਦੇ ਮੈਚ ਦੇ ਪੁਆਇੰਟ ਮੇਰੇ ਵੀਰੋ ਪੰਦਰਾਂ ਬਰਾਬਰ ਤੇ ਪਾਸ ਫੇਰ ਟੁੱਟ ਗਿਆ।
ਚੱਲਦੇ ਮੈਚ ਦੇ ਮੇਰੇ ਵੀਰੋ ਪੁਆਇੰਟ ਦੇ ਅਠਾਰਾਂ ਸਤਾਰਾਂ, ਪਰ ਇੱਧਰਲੇ ਪਾਸੇ ਕਹਿੰਦੇ ਫੇਰ ਖਿਡਾਰੀ ਗਲਤੀ ਕਰ ਗਿਆ। ਉੱਨੀ ਸਤਾਰਾਂ, ਉੱਨੀ ਸਤਾਰਾਂ, ਇੱਕੀ ਦਾ ਸੈੱਟ ਹੈ। ਖਿਡਾਰੀ ਸਰਵਿਸ ਤੇ ਮੇਰੇ ਵੀਰੋ, ਫੇਰ ਦੇਖਾਂਗੇ। ਫੇਰ ਮੇਰੇ ਵੀਰੋ ਪਾਸ ਤੋੜਤਾ ਵੀ ਫੇਰ ਗਲਤੀ, ਫੇਰ ਕਹਿੰਦੇ ਪਾਸ ਤੋੜਿਆ, ਫੇਰ ਗਲਤੀ ਆ। ਦੋ ਪੁਆਇੰਟ ਤੇ ਆਕਰ ਕਹਿੰਦੇ ਮੇਰੇ ਵੀਰੋ ਮੈਚ ਪਲਟ ਗਿਆ। ਸੈੱਟ ਪੁਆਇੰਟ ਆ ਗਿਆ ਜੀ ਜਗਦੇਵ ਕਲਾਂ ਦੀ ਟੀਮ ਦਾ ਮੇਰੇ ਵੀਰੋ, ਸੈੱਟ ਪੁਆਇੰਟ ਹੈ। ਸਰਵਿਸ ਤੇ ਜੋਤਾ, ਇਧਰਲੇ ਪਾਸੇ ਦੇਖਾਂਗੇ। ਬੱਲੇ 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 ਬੱਲੇ, ਪਾਰਸ ਕਹਿੰਦਾ ਏਡੀ ਕਿਹੜੀ ਗੱਲ ਹੈ ਵੀ ਹਰ ਇੱਕ ਮਸਲੇ ਦਾ ਹੱਲ ਹੈ। ਪਾਰਸ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ ਜੋੜ ਗਿਆ। ਅਠਾਰਾਂ ਵੀਹ, ਅਠਾਰਾਂ ਵੀਹ ਪੁਆਇੰਟ ਦੇ ਮੇਰੇ ਵੀਰੋ ਚੱਲਦੇ ਮੈਚ ਦੇ। ਆਓ ਬੱਲੇ ਬੱਲੇ ਬੱਲੇ, ਪਹਿਲਾ ਸੈੱਟ ਜਿਹੜਾ ਸਮਾਪਤ ਹੋਇਆ ਹੈ। ਦਿਓ ਮੇਰੇ ਵੀਰੋ ਜ਼ੋਰਦਾਰ। ਜਗਦੇਵ ਕਲਾਂ ਬੀ ਟੀਮ ਪਹਿਲੇ ਸੈੱਟ ਦੇ ਵਿੱਚੋਂ ਮੇਰੇ ਵੀਰੋ ਬਾਜੀ ਮਾਰ ਗਈ ਹੈ। ਲਓ ਸਾਹਮਣੇ ਇਸ ਵੇਲੇ ਮੇਰੇ ਵੀਰੋ ਜੋਬਨ ਖੇਡ ਮੈਦਾਨ ਦੇ ਵਿੱਚ ਪੁਆਇੰਟ ਆਪਣੀ ਟੀਮ ਦੇ ਲਈ ਜਗਦੇਵ ਕਲਾਂ ਦੀ ਧਰਤੀ ਦਾ ਮੇਰੇ ਵੀਰੋ ਜੋੜਦਾ ਹੋਇਆ ਹੈ ਇੱਕ ਲਵ। ਲਓ ਸਾਹਮਣੇ ਮੇਰੇ ਵੀਰੋ ਪੁਆਇੰਟ ਜਿਹੜਾ ਹਰਦੀਪ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਕੁੱਕੜਸੇ ਦੀ ਧਰਤੀ ਦਾ ਮੇਰੇ ਵੀਰੋ ਬੱਲੇ ਬੱਲੇ ਕਰਵਾ ਰਿਹਾ ਹੈ ਹਰਦੀਪ। ਲਓ ਸਰਵਿਸ ਤੇ ਖਿਡਾਰੀ ਇਸ ਵੇਲੇ ਤਿਆਰ ਬਰ ਤਿਆਰ ਹੈ ਵੀ ਗੱਲਾਂ ਚੱਲਦੀਆਂ ਨੇ, ਟੌਪ ਟੌਪ ਦੇ ਮੱਲ ਪੁੱਜੇ ਹੋਏ ਆ। ਇਧਰਲੇ ਪਾਸੇ ਸੂਸਾ ਵਾਲਾ ਮੇਰੇ ਵੀਰੋ ਜੋਤਾ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ ਪੁਆਇੰਟ ਜੋੜਦਾ ਹੋਇਆ ਹੈ। ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਪੁਆਇੰਟ ਜਿਹੜਾ ਉਹ ਖਿਡਾਰੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਤਿੰਨ ਦੋ ਪੁਆਇੰਟ ਨੇ, ਚੱਲਦੇ ਮੈਚ ਦੇ ਪੁਆਇੰਟ ਮੇਰੇ ਵੀਰੋ ਤਿੰਨ ਦੋ ਹੋ ਚੁੱਕੇ ਐ। ਵੀ ਕੁਝ ਬੰਦੇ ਨਸਲ ਦੇ ਹੋਣ ਅੱਜ ਕੱਲ੍ਹ ਮਾਰ ਕੁੰਡਲੀ ਜੜਾਂ ਦੇ ਵਿੱਚ ਬਹਿੰਦੇ ਐ। ਐਸੇ ਯਾਰਾਂ ਕੋਲੋਂ ਰੱਬ ਹੀ ਬਚਾਵੇ ਜਿੰਦਰਾ, ਖਾ ਕੇ ਇੱਕ ਭਾਂਡੇ ਪਿੱਠ ਪਿੱਛੇ ਮਾੜਾ ਕਹਿੰਦੇ ਐ। ਕਰਿਆ ਨਾ ਕਰ ਵਿਸ਼ਵਾਸ ਦਿਲਾ ਭੋਲਿਆ, ਯਾਰੀ ਯਾਰਾਂ ਤੇ ਪਾਉਣ ਟੋਪੀਆਂ। ਵੀ ਬਦਲਿਆ ਦੌਰ ਜ਼ਮਾਨਾ ਤੇਜ਼ ਹੋ ਗਿਆ, ਟੁੱਟੀ ਯਾਰੀ ਤੋਂ ਸੁਣਾਉਂਦੇ ਵੇਖੇ ਯਾਰ ਰੋਟੀਆਂ, ਟੁੱਟੀ ਯਾਰੀ ਤੋਂ ਸੁਣਾਉਂਦੇ ਵੇਖੇ ਆਓ ਸਾਹਮਣੇ ਯਾਰ ਰੋਟੀਆਂ।
ਆਈ ਵੀ ਬਾਹਰ ਦੀ ਆ, ਚੀਜ਼ ਵੀ ਆ ਗਈ ਆ ਸਾਹਮਣੇ।
ਸਰਵ ਜਿਹੜੀ ਆਊਟ ਵੱਜੀ ਹੈ। ਚੱਲਦੇ ਮੈਂ ਦੇ ਪੁਆਇੰਟ ਦੇ ਚਾਰ ਪੰਜ ਮੇਰੇ ਵੀਰੋ, ਚਾਰ ਪੰਜ, ਇੱਕ ਅੰਕ ਦੀ ਲੀਡ ਹੈ। ਲੈ ਵੀ ਬਾਉਂਸਣਾ ਸੈੱਟ ਜਿੱਤਣਾ ਤੁਹਾਡੇ ਲਈ ਬੜਾ ਜ਼ਰੂਰੀ ਹੈ। ਵੀ ਆਹ ਸੈੱਟ ਜਿੱਤਣਾ ਤੁਹਾਡੇ ਲਈ ਬੜਾ ਬੜਾ ਜ਼ਰੂਰੀ ਹੈ। ਲਓ ਪੰਜ ਬਰਾਬਰ ਮੇਰੇ ਵੀਰੋ, ਚੱਲਦੇ ਮੈਂ ਦੇ ਪੁਆਇੰਟ ਦੇ ਪੰਜ ਬਰਾਬਰ। ਵੀ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਮਨਾਂ ਦੇ ਭੁਲੇਖੇ ਸੋਹਣਿਆ। ਵੀ ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੀ ਵੱਜਦਾ ਫਰਾਟਾ ਜਿਵੇਂ ਨੀਲੇ ਨੀਲੇ ਫੋੜਦਾ। ਲਓ ਸਾਹਮਣੇ ਮੇਰੇ ਵੀਰੋ ਜਗਦੇਵ ਕਲਾਂ ਦਾ ਰਾਜਾ ਬਾਲ ਚੱਕ ਗਿਆ। ਆਹ ਮੁੰਡਾ ਵੀ ਇੱਕ ਸਾਲ ਨਿੱਜਰਾਂ ਦੇ ਵਿੱਚੋਂ ਮੇਰੇ ਵੀਰੋ ਗੋਲਡ ਰਿੰਗ ਦਾ ਜੇਤੂ ਬਣਿਆ। ਉਤੋਂ ਨੰਗਲ ਦੇ ਵਿੱਚੋਂ ਕਹਿੰਦੇ ਰੇਂਜਰ ਸਾਈਕਲੀ ਰਾਜੇ ਨੇ ਮੇਰੇ ਵੀਰੋ ਜਿੱਤੀ ਹੈ ਤੇ ਗੱਲਾਂ ਕਹਿੰਦੇ ਸਿਰੇ ਲਾਈਆਂ। ਲਓ ਸਾਹਮਣੇ ਛੇ ਬਰਾਬਰ। ਚੱਲਦੇ ਮੈਂ ਦੇ ਪੁਆਇੰਟ ਤੇ ਭੱਲੇ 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 ਭੱਲੇ। ਆਓ ਸਾਹਮਣੇ ਮੇਰੇ ਵੀਰੋ ਖਿਡਾਰੀ ਫੇਰ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਵੀ ਕੰਨੀ ਦਾ ਵੀਰ ਅੱਜ ਕਹਿੰਦੇ ਭਾਰਤ ਵੀ ਆਇਆ ਹੋਇਆ ਹੈ। ਭਾਰਤ ਮੇਰੇ ਵੀਰੋ ਕੰਨੀ ਦਾ ਵੀਰ ਵੀ ਕਹਿੰਦੇ ਅੱਜ ਇਸ ਖੇਡ ਮੇਲੇ ਤੇ ਮੇਰੇ ਵੀਰੋ ਪੁੱਜਿਆ ਹੋਇਆ ਹੈ। ਪਰ ਸਰਵਿਸ ਦੇਖਾਂਗੇ ਜੋਤੇ ਦੀ। ਬਾਈ ਜੇਕਰ ਅੱਜ ਜੋਤੇ ਦੀਆਂ ਸਰਵਿਸਾਂ ਵਧੀਆ ਲੱਗੀਆਂ, ਤਾੜੀ ਜੋਤੇ ਦੇ ਨਾਂ ਤੇ ਗੱਡ ਕੇ ਮਾਰ ਦਿਓ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਲੋਕਾਂ ਦੇ ਦਿਲ ਹੀ ਜਿੱਤੇ ਇਸ ਨੌਜਵਾਨ ਨੇ, ਲੋਕਾਂ ਦੇ ਦਿਲ ਹੀ ਜਿੱਤੇ ਇਸ ਨੌਜਵਾਨ ਨੇ, ਪਰ ਪਾਰਸ ਫੇਰ ਕਮਾਲ ਕਰ ਗਿਆ।
ਪਾਰਸ ਮੇਰੇ ਵੀਰੋ ਫਿਰ ਕਮਾਲ ਕਰ ਗਿਆ ਹੈ, ਉਹ ਬਰਾਬਰੀ ਚੱਲੀ ਆਉਂਦਾ ਹੈ ਵੀ ਜੇ ਇੱਧਰੋਂ ਸਾਰੀ ਟੀਮ ਪੁਆਇੰਟ ਲੈਂਦੀ ਹੈ ਤੇ ਪਾਰਸ ਉਧਰੋਂ ਇਕੱਲਾ ਹੀ ਮੇਰੇ ਵੀਰੋ ਵਨ ਮੈਨ ਆਰਮੀ ਵਾਲਾ, ਵਨ ਮੈਨ ਆਰਮੀ ਵਾਲਾ ਕੰਮ ਕਰ ਰਿਹਾ ਹੈ। ਜਿਵੇਂ ਖੇਡ ਗਰਾਊਂਡਾਂ ਦੇ ਵਿੱਚ ਸ਼ਿਲੂ ਜੱਫੇ ਲਾਉਂਦਾ ਤੇ ਆਹ ਮੁੰਡਾ ਮੇਰੇ ਵੀਰੋ ਭਰ ਭਰ ਕੇ ਬਾਲਾਂ ਮਾਰ ਰਿਹਾ ਹੈ। ਆਹ ਮੁੰਡਾ ਮੇਰੇ ਵੀਰੋ ਭਰ ਭਰ ਕੇ ਬਾਲਾਂ ਮਾਰ ਰਿਹਾ। ਅਠਾਰਾਂ ਪੰਦਰਾਂ ਹੋ ਗਏ, ਅਠਾਰਾਂ ਪੰਦਰਾਂ। ਏ ਬੱਲੇ ਬੱਲੇ ਬੱਲੇ, ਜੇ ਆਹ ਵੱਜ ਗਈ ਤੇ ਗੱਲ ਬਣ ਜੂਗੀ। ਲਓ ਸਾਹਮਣੇ ਮੇਰੇ ਵੀਰੋ ਪਾਰਸ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ ਆਇਆ, ਸੋਲਾਂ ਅਠਾਰਾਂ। ਲਾਈਨ ਕੱਟ ਮੇਰੇ ਵੀਰੋ ਸਰਵਿਸ, ਲਾਈਨ ਕੱਟ ਮੇਰੇ ਵੀਰੋ ਸਰਵਿਸ ਮਾਰੀ ਆ, ਉੱਨੀ ਸੋਲਾਂ। ਆਓ ਸਾਹਮਣੇ ਮੇਰੇ ਵੀਰੋ ਤੋੜ ਗਿਆ ਪਾਸ, ਮੈਚ ਪੁਆਇੰਟ ਆ ਗਿਆ ਜਗਦੇਵ ਕਲਾਂ ਦੀ ਟੀਮ ਦਾ ਮੇਰੇ ਵੀਰੋ, ਜਗਦੇਵ ਕਲਾਂ ਦੀ ਟੀਮ ਦਾ ਮੈਚ ਪੁਆਇੰਟ ਆ ਗਿਆ। ਬਾਈ ਇੱਕ ਗੱਲ ਹੋਰ ਤੁਹਾਨੂੰ ਮੈਂ ਜਾਣਕਾਰੀ ਦੇ ਵਿੱਚ ਵਾਧਾ ਕਰਦੇ ਆਂ ਵੀ ਘੱਟੋ ਘੱਟ ਨਹੀਂ ਆਹ ਟੀਮ ਇਸ ਖੇਡ ਮੇਲੇ ਦੀ ਛੇਵੇਂ ਸਾਲ ਦੀ ਮੇਰੇ ਵੀਰੋ ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਹੈ। ਇੱਕ ਵਾਰੀ ਤਾੜੀ ਜ਼ੋਰਦਾਰ ਵੀ ਛੇ ਸਾਲ ਜਿੱਤੀ, ਅੱਜ ਮੇਰੇ ਵੀਰੋ ਸੱਤਵਾਂ ਸਾਲ ਹੋ ਗਿਆ ਵੀ ਸੱਤ ਸਾਲ ਆਹ ਟੀਮ ਮੇਰੇ ਵੀਰੋ ਜਗਦੇਵ ਕਲਾਂ ਦੀ ਇਸ ਖੇਡ ਮੇਲੇ ਉੱਪਰ ਫਾਈਨਲ ਜਿੱਤਦੀ ਆਈ ਹੈ, ਫਾਈਨਲ ਜਿੱਤਦੀ ਆਈ ਹੈ। ਨੈਟ ਦੇ ਕਰੀਬ ਵਿਰਕਾਂ ਦੀ ਇੱਕੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਪਲੱਸ ਕੱਪ ਦੇ ਕੇ ਮੇਰੇ ਵੀਰੋ ਸਨਮਾਨ ਬਖਸ਼ਿਆ ਜਾ ਰਿਹਾ ਹੈ। ਇੱਕੀ ਹਜ਼ਾਰ ਪਲੱਸ ਕੱਪ ਦੇ ਕੇ ਮਾਣ ਸਤਿਕਾਰ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਪਾਰਸ ਲਾਡੀ ਤੇ ਨਾਲ ਮੇਰੇ ਵੀਰੋ ਕੁੱਕੜ ਸੂਏ ਦਾ ਹਰਦੀਪ ਬਹੁਤ ਤਗੜਾ ਖੇਡਿਆ। ਜੇਕਰ ਖੇਡ ਵਧੀਆ ਲੱਗਿਆ ਤਾੜੀ ਮਾਰ ਦਿਓ ਮੇਰੇ। ਫਾਸਟ ਰਹਿੰਦੀ ਆਈ ਆ ਮੇਰੇ ਵੀਰੋ ਟੀਮ ਜਗਦੇਵ ਕਲਾਂ ਪਿੰਡ ਦੀ। ਜਿਨ੍ਹਾਂ ਜਿਨ੍ਹਾਂ ਨੂੰ ਸਵਾਦ ਆਇਆ ਇੱਕ ਵਾਰੀ ਤਾੜੀ ਮਾਰੋ ਯਾਰ ਜਗਦੇਵ ਕਲਾਂ ਵਾਲੇ ਖਿਡਾਰੀਆਂ ਦੇ ਨਾਂ ਤੇ। ਇਸ ਟੀਮ ਦਾ ਹਿੱਸਾ ਬਣੇ ਇਸ ਤੌਰ ਤੇ ਮੇਰੇ ਵੀਰੋ ਧੰਨਵਾਦ ਹੈ। ਜੋਤਾ ਮੇਰੇ ਵੀਰੋ ਸੂਸਾਂ ਦੀ ਧਰਤੀ ਦਾ ਤੇ ਨਾਲ ਕਰਮਨ ਕੰਨੀ ਦਾ।
ਪਾਰਸ ਦੀ ਖੇਡ ਵਧੀਆ ਲੱਗਿਆ, ਕੱਢ ਕੇ ਤਾੜੀ ਮਾਰੋ ਯਾਰ। ਬੱਚਿਆਂ ਦਾ ਧੰਨਵਾਦ ਕਰਦੇ ਆਂ ਵੀ ਬਹੁਤ ਤਗੜਾ ਖੇਡਿਆ ਮੇਰੇ ਵੀਰੋ ਖਿਡਾਰੀ। ਬੱਚਿਆਂ ਦਾ ਮੇਰੇ ਵੀਰੋ ਸ਼ੋਅ ਮੈਚ ਕਰਵਾਇਆ ਗਿਆ ਇਸੇ ਧਰਤੀ ਤੇ। ਮੂਹਰੇ ਬੇਨਤੀ ਹੈ।